ਤੇ ਮੇਕ ਉੱਧਰ ਤੇ ਐਸ.ਡੀ.ਐਮ ਸਾਨੂੰ ਇੱਕ ਮੰਗ ਪੱਤਰ ਦਿੱਤਾ ਗਿਆ ਕੀ ਇਹ ਹੈਗਾ ਮੰਗ ਪੱਤਰ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ ਮੈਂ ਕਸ਼ਮੀਰ ਸਿੰਘ ਪੰਨੂ ਤੰਦौरा ਭਾਰਤੀ ਜਨ ਦਬਾਵਾ ਪਰਦਾ ਸਰਕਲ ਮੈਂ ਤੋਂ ਅਸੀਂ ਅੱਜ ਇਹ ਮੰਗ ਪੱਤਰ ਬੜੇ ਧੁਖੀ ਹਿਰਦੇ ਨਾਲ ਦਿੱਤਾ ਕਿਉਂਕਿ ਸਾਡੇ ਜਿਹੜਾ ਇਲਾਕਾ ਸੀਗਾ ਉਹਦੇ ਵਿੱਚ ਮਹਿਦਪੁਰ ਦੇ ਵਿੱਚ ਬਲਾਗੇ ਦਾ ਸੀਗਾ ਉੱਤੇ ਵੀਡੀਓ ਸੀਗਾ ਤੇ ਪਹਿਲੋਂ ਹੱਦਸਾਲ ਸਰਕਾਰੀ ਸੀਗਾ ਉਨੂੰ ਇਹਨਾਂ ਨੇ ਮਲਾਕ ਲਿੰਗ ਬਣਾਤਾ ਅਸੀਂ ਉਦੋਂ ਵੀ ਬੜਾ ਵਿਰੋਧ ਕੀਤਾ ਸੀਗਾ ਪਰ ਅਸੀਂ ਇਹਨਾਂ ਨੇ ਉਦੋਂ ਆਪਣੀ ਮੰਨਮੱਤ ਕੀਤੀ ਹੁਣ ਵੀ ਸਾਡਾ ਜਿਹੜਾ ਬਲਾਕ ਮੈਦ ਘੁਰਿਆ ਇਹਨੂੰ ਸ਼ਾਹਕੋਟ ਦੇ ਵਿੱਚ ਜਿਹੜਾ ਉਹ ਮਰਜ਼ ਕਰਨਾ ਚਾਹੁੰਦੇ ਆ ਪਰ ਅਸੀਂ ਇਹ ਕਿਸੇ ਕੀਮਤੇ ਵੀ ਨਹੀਂ ਹੋਣ ਦੇਣਾ ਅਸੀਂ ਕੱਲ ਸਾਰੀਆਂ ਕਿਸਾਨ ਜਥੇਬੰਦੀਆਂ ਸਾਰੀਆਂ ਮਜ਼ਦੂਰ ਜਥੇਬੰਦੀਆਂ ਇਲਾਕੇ ਦੇ ਸਰਪੰਚ ਪੰਚ ਲੋਕ ਸਾਰੇ ਕੱਲ ਇਕੱਠੇ ਹੋ ਕੇ ਇੱਕ ਮੀਟਿੰਗ ਕੀਤੀ ਸੀ ਇਹ ਸਾਰਿਆਂ ਨੇ ਫੈਸਲਾ ਕੀਤਾ ਇਹ ਜਿਹੜਾ ਇਹਨਾਂ ਦਾ ਫੈਸਲਾ ਵਾ ਜਿਹੜਾ ਭੰਡ ਸਰਕਾਰ ਦਾ ਫੈਸਲਾ ਅਸੀਂ ਕਿਸੇ ਕੀਮਤ ਤੇ ਬਰਦਾਸ਼ਤ ਨਹੀਂ ਕਰਾਂਗੇ ਸਾਮੀ ਭਾਵਾਂ ਕੋਈ ਵੀ ਕੁਰਬਾਨੀ ਕਰਨੀ ਪਵੇ ਅਸੀਂ ਹੁਣ ਪਿੱਛੇ ਨਹੀਂ ਹਟਣਾ ਅਸੀਂ ਸਰਕਾਰ ਨੂੰ ਅੱਜ ਦੱਸ ਦਿੰਨੇ ਆ ਕਿ ਆਪਣੇ ਆਪ ਹੀ ਤੁਸੀਂ ਜਿਹੜਾ ਇਹ ਕਰੋਰਾਮ ਹੈ ਇਹਨੂੰ ਕੈਨਸਲ ਕਰ ਦਿਓ ਕਿਉਂਕਿ ਅਸੀਂ ਕਿਸੇ ਕੀਮਤ ਤੇ ਵੀ ਜਿਹੜਾ ਮਹਿਦਪੁਰ ਦੇ ਵਿੱਚੋਂ ਬਲਾਕ ਵੀਡੀਓ ਦੇ ਜਿਹੜਾ ਦਫ਼ਤਰ ਆ ਅਸੀਂ ਕਿਸੇ ਕੀਮਤ ਤੇ ਵੀ ਸ਼ਾਹਕੋਟ ਨਹੀਂ ਜਾਣ ਦੇਣਾ ਕਿਉਂਕਿ ਚਾਹ ਕੋਟ ਵਿੱਚ ਕੋਈ ਸਾਧਨ ਨਹੀਂ ਬੱਸਾਂ ਹੈ ਨਹੀਂ ਸਾਡਾ ਇਲਾਕਾ ਜਿਹੜਾ ਬਹੁਤ ਗਰੀਬ ਇਲਾਕਾ ਮੰਡ ਏਰੀਆ ਦਾ ਇਲਾਕਾ ਇਹ ਜੀ ਤੁਸੀਂ ਸਾਰੇ ਦੇਖਿਆ ਹੀ ਆ ਅਸੀਂ ਇਹ ਸਾਰਿਆਂ ਨੇ ਕੱਲ ਪਰਨ ਕੀਤਾ ਸਾਰਿਆਂ ਜਥੇਬੰਦੀਆਂ ਸਰਪੰਚਾਂ ਪੰਚਾਂ ਲੋਕਾਂ ਨੇ ਕਿ ਅਸੀਂ ਇਹ ਜਿਹੜਾ ਸਰਕਾਰ ਦਾ ਫੈਸਲਾ ਇਹਨੂੰ ਵਾਪਸ ਕਰਾਏ ਤੱਕ ਦਾਮ ਨਹੀਂ ਲਵਾਂਗੇ ਜੇ ਸਰਕਾਰ ਨੇ ਆਪਣੇ ਆਪ ਇਹ ਜਿਹੜਾ ਪ੍ਰੋਗਰਾਮ ਬਣਾਇਆ ਇਹਨੂੰ ਕੈਨਸਲ ਨਾ ਕੀਤਾ ਤੇ ਸਾਨੂੰ ਜਿਹੜਾ ਸੰਘਰਸ਼ ਆ ਉਹ ਵੱਡੇ ਪੱਧਰ ਤੇ ਕਰਨਾ ਪੈਣਾ ਔਰ ਕਰਾਂਗੇ ਜੇ ਸਾਨੂੰ ਕੋਈ ਮਰਨ ਦਾ ਰਖਣਾ ਪਿਆ ਉਹ ਵੀ ਕਰਾਂਗੇ ਜੇ ਸਾਨੂੰ ਕੋਈ ਟੰਗੀਆਂ ਚਾਹਨਾ ਪਿਆ ਉਹ ਵੀ ਚੜਾਂਗੇ ਸਾਨੂੰ ਕੋਈ ਵੀ ਕੁਰਬਾਨੀ ਕਰਨੀ ਪਵੇ ਅਸੀਂ ਕਿਸੇ ਕੀਮਤ ਤੇ ਇਹ ਭੰਡ ਸਰਕਾਰ ਦਾ ਜਿਹੜਾ ਫੈਸਲਾ ਕੋਈ ਵੀ ਜਿਹੜਾ ਇਹ ਬਰਦਾਸ਼ਤ ਨਹੀਂ ਕਰਾਂਗੇ ਕਿਉਂਕਿ ਇਹ ਲੋਕਾਂ ਦੀ ਮੰਗ ਸਿੰਘੀ ਇਲਾਕੇ ਨੇ ਜਿਹੜਾ ਇਹ ਜਿਹੜਾ ਵੀਡੀਓ ਬਲੌਕ ਜਿਹੜਾ ਤਸੀਲ ਸਿੰਘੀ ਇਹਨਾਂ ਅੱਜ ਬਲਾਕ ਖਤਮ ਕਰਨਾ ਥੋੜੇ ਸਮੇਂ ਦੇ ਵਿੱਚ ਇਹਨਾਂ ਨੇ ਜਿਹੜਾ ਉਹ ਤਸੀਲ ਖਤਮ ਕਰਨੀ ਆ ਫਿਰ ਇਹਨਾਂ ਨੇ ਮਾਰਕੀਟ ਕਮੇਟੀ ਖਤਮ ਕਰਨੀ ਆ ਫਿਰ ਇਹਨਾਂ ਨੇ ਥਾਣਾ ਖਤਮ ਕਰਨਾ ਇਹ ਸਰਕਾਰ ਇੰਨੀ ਨਕਮੀ ਸਾਬਤ ਹੋਈ ਆ ਕਿ ਅਸੀਂ ਇਦਾਂ ਦੀ ਸਰਕਾਰਾਂ ਕਦੇ ਨਹੀਂ ਵੇਖੀਆਂ ਜਿਹੜਾ ਹੁਣ ਨਸ਼ਿਆਂ ਦੀ ਗੱਲ ਕਰਦਾ ਭੰਡ ਜਿਹੜੇ ਮਾੜੇ ਗਰੀਬ ਲੋਕ ਆ ਉਹਨਾਂ ਦਾ ਜਿਹੜਾ ਹੈ ਘਰ ਟਾਰਿਆ ਲੇਕਿਨ ਜਿਹੜੇ ਵੱਡੇ ਵੱਡੇ ਸਮਗਲਰ ਜਿਨ੍ਹਾਂ ਦਾ ਇਹਨਾਂ ਦਾ ਹਿੱਸਾ ਪੱਤੀ ਲੈਣ ਦੇਣ ਆ ਉਹਨਾਂ ਬਾਰੇ ਚੁੱਪ ਕਰਕੇ ਬੈਠੇ ਆ ਅਸੀਂ ਤੇ ਦੀਖਦੇ ਆ ਕਿ ਕਦੋਂ ਇਹ 1.5 ਸਾਲ ਪੂਰਾ ਹੋਵੇ ਤੇ ਇਹਨਾਂ ਨੂੰ ਪਿੰਡੋਂ ਪਿੰਡ ਅਸੀਂ ਜਿਹੜਾ ਭਾਜਪੀ ਨੂੰ ਭਜਾਉਂਦੇ ਸੀ ਉਹਨਾਂ ਨੂੰ ਵੀ ਭਜਾਵਾਂਗੇ ਤੇ ਜਿਹੜਾ ਝਾੜੂ ਬੋਕਰ ਭੰਡ ਸਰਕਾਰ ਆ ਇਹਨੂੰ ਵੀ ਪਿੰਡਾਂ ਦੇ ਵਿੱਚ ਅਸੀਂ ਜਿਹੜਾ ਵਟੇ ਵਟ ਭਜਾਵਾਂਗੇ ਅਸੀਂ ਪਿੰਡਾਂ ਦੇ ਬੋਟ ਸਿੱਖਿਆ ਨਾਲ ਅਸੀਂ ਇਹਨਾਂ ਨੂੰ ਪਿੰਡਾਂ ਚ ਵਾੜ ਨਹੀਂ ਦੇਣਾ ਜਿਹੜੀ ਇਹ ਸਿੱਖਿਆ ਕ੍ਰਾਂਤੀ ਦੀ ਗੱਲ ਕਰਦੇ ਆ ਸਾਡੇ ਜਿਹੜੇ 10 10 ਸਾਲਾਂ ਤੋਂ ਜਿਹੜੇ ਬਾਥਰੂਮ ਬਣੇ ਆ ਕੰਧਾਂ ਬਣੀਆਂ ਉਹਨਾਂ ਦੀਆਂ ਜਾ ਕੇ ਬਖੰਡ ਕਰਦੇ ਆ ਠੱਕੇ ਨਾ ਜਾ ਕੇ ਮਾਰਟਰਨ ਡਰਾਤ ਮੁਕਾ ਕੇ ਇਹ ਜਿਹੜੇ ਆ ਇਹਨਾਂ ਦੇ ਧਕਾਣ ਕਰ ਰਹੇ ਆ ਅਸੀਂ ਇਹ ਸਰਕਾਰ ਨੂੰ ਦੱਸ ਦੇਣਾ ਇਹ ਡਰਾਮਿਆਂ ਨਾਲ ਨਹੀਂ ਕੰਮ ਚੱਲਦਾ ਅਸੀਂ ਡਟ ਕੇ ਤੁਹਾਡਾ ਵਿਰੋਧ ਕਰਾਂਗੇ ਔਰ ਕਿਸੇ ਕੀਮਤ ਤੇ ਜਿਹੜਾ ਬਲਾ ਗਿਆ ਇਹਨੂੰ ਅਸੀਂ ਸ਼ਾਹ ਕੋਟ ਮਰਜ ਨਹੀਂ ਹੋਣ ਦੇਵਾਂਗੇ ਅਸੀਂ ਲੜਾਈ ਡਟ ਕੇ ਲੜਾਂਗੇ ਸਾਨੂੰ ਕੁਰਬਾਨੀ ਕਰਨ ਦੇ ਬੇਕਰਾਂਗੇ ਪਰ ਅਸੀਂ ਜਿਹੜਾ ਇਹ ਭਾਂਡਾ ਸਰਕਾਰ ਦਾ ਫੈਸਲਾ ਕਿਸੇ ਕੀਮਤ ਤੇ ਵੀ ਨਬਰਦਾਸ ਨਹੀਂ ਕਰਾਂਗੇ ਇੱਕ ਬਹੁਤ ਵੱਡਾ ਮਸਲਾ ਜਿਹੜਾ ਹੈਗਾ ਕੰਮੂ ਕਸ਼ਮੀਰ ਦਾ ਜਿੱਥੇ ਕਿ ਕਈ ਜਿਹੜੇ ਹੈਗੇ ਆ ਕਈ ਜਾਨਾਂ ਚਲ ਗਈਆਂ ਕਈ ਸ਼ਹੀਦ ਹੋ ਗਏ ਟਾਡੇ ਲੋ ਜਿਹੜੀਆਂ ਕਿਸਾਨ ਜਥੇਬੰਦੀਆਂ ਹੈਗੀਆਂ ਉਹਨਾਂ ਵੱਲੋਂ ਬੜੇ ਸੰਘਰਸ਼ ਕੀਤੇ ਜਾਂਦੇ ਆ ਪਰ ਇਸ ਮਸਲੇ ਤੇ ਕਿਸੇ ਵੀ ਕੋਈ ਬਿਆਨ ਨਹੀਂ ਆਇਆ ਕਿ ਉਹ ਕੀ ਕਾਰਨ ਹੋਇਆ ਇਹ ਦੇਖੋ ਇਹ ਪਤਾ ਗੱਲ ਕੀ ਆ ਅਸੀਂ ਇਸ ਚੀਜ਼ ਦਾ ਡਟ ਕੇ ਵਿਰੋਧ ਕਰਦੇ ਆ ਸਾਡੇ ਹਿੰਦੂ ਭਰਾ ਅਸੀਂ ਕੋਈ ਸਾਡਾ ਵੱਖਰਾ ਨਹੀਂ ਗਾ ਹਿੰਦੂ ਸਾਡੇ ਹੀ ਭਰਾ ਵਾ ਇਹ ਹਿੰਦੂ ਕਹਿ ਕੇ ਮਾਰਨਾ ਬੜੀ ਗਲਤ ਆ ਅਸੀਂ ਜਿਹੜਾ ਵੀ ਕੋਈ ਪ੍ਰੋਗਰਾਮ ਦੀ ਕਾਂਗੇ ਅਸੀਂ ਡਟ ਕੇ ਉਹਨਾਂ ਦੀ ਸਪੋਰਟ ਕਰਾਂਗੇ ਅਸੀਂ ਕਿਤੇ ਵੀ ਨਹੀਂ ਜਿਹੜਾ ਗਲਤ ਕੰਮ ਹੁੰਦਾ ਉਹਦਾ ਅਸੀਂ ਡਟ ਕੇ ਵਿਰੋਧ ਕਰਦੇ ਆ ਹਿੰਦੂ ਸਾਡੇ ਭਰਾਵਾ ਅਸੀਂ ਉਹਨਾਂ ਨੂੰ ਜਿਹੜਾ ਉਹਨਾਂ ਨੂੰ ਮਾਰਿਆ ਗਿਆ ਬਿਲਕੁਲ ਗਲਤ ਮਾਰਿਆ ਗਿਆ ਇਹ ਸਿਰਫ ਸਾਡੇ ਲੋਕਾਂ ਦੇ ਵਿੱਚ ਪਾੜ ਪਾਉਣ ਲਈ ਹਿੰਦੂ ਮੁਸਲਮਾਨ ਸਿੱਖਾਂ ਦੇ ਵਿੱਚ ਪਾੜ ਪਾਉਣ ਲਈ ਇਹ ਸਰਕਾਰਾਂ ਦੀਆਂ ਚਾਲਾਂ ਅਸੀਂ ਇਸ ਚੀਜ਼ ਨੂੰ ਕਰੀ ਬਰਦਾਸ਼ਤ ਨਹੀਂ ਕਰਾਂਗੇ